ਹਾਂਜੀ ਬਾਈ ਜੀ, ਆਪਾਂ ਨਾ ਕੁਝ ਦਿਨ ਪਹਿਲਾਂ ਵੀਡੀਓ ਪਾਈ ਸੀਗੀ ਤੇ ਜਿਹਦੇ ਵਿੱਚ ਆਪਾਂ ਗੁਹਾਰ ਲਾਏ ਲਾਈ ਸੀਗੀ ਕਿ ਇੱਕ ਗਰੀਬ ਪਰਿਵਾਰ ਹੈਗਾ ਜਿਹਦੇ ਦੋ ਕਮਰੇ ਨੇ ਤੇ ਦੋਨੇ ਹੀ ਪੂਰੇ ਢਹਿਣ ਦੀ ਹਾਲਤ ਦੇ ਵਿੱਚ ਸੀਗੇ, ਤੇ ਆਪਣੇ ਨਾਲ ਪਿੰਡ ਦੇ ਨੌਜਵਾਨ ਭਰਾ ਖੜੇ ਨੇਗੇ ਜਿਨ੍ਹਾਂ ਨੇ ਬਹੁਤ ਜ਼ਿਆਦਾ ਜਿਹੜਾ ਸਹਿਯੋਗ ਦਿੱਤਾ ਹੈ। ਕਮਰੇ ਬਾਈ ਜੀ ਦੋਨੇ ਢਾਹ ਦਿੱਤੇ ਨੇਗੇ ਤੇ ਇੱਟਾਂ ਦੀ ਜਿਹੜੀ ਸੇਵਾ ਹੈਗੀ ਬਾਈ ਜਿਹੜੀ ਕਰੀ ਜਾਂਦੇ ਨੇਗੇ, ਬਹੁਤ ਦੂਰੋਂ ਦੂਰੋਂ ਇੱਟਾਂ ਜਿਹੜੀ ਪਾਈ ਜਾਂਦੇ ਨੇ ਸੇਵਾ। ਤੇ ਬਾਈ ਹੁਣ ਨਾ ਇਹ ਕਮਰੇ ਢਾਹ ਤਾਂ ਦਿੱਤੇ ਨੇ ਤੇ ਹੁਣ ਆਪਾਂ ਇਹ ਪਾ ਕੇ ਦੇਣੇ ਨੇ ਦੋ ਕਮਰੇ ਤੇ ਦੋ ਬਾਥਰੂਮ, ਹੈ ਨਾ ਜੀ, ਲੈਟਰਿੰਗ ਤੇ ਬਾਥਰੂਮ।
ਬਿਲਕੁਲ ਜੀ।
ਠੀਕ ਹੈ ਨਾ? ਤੇ ਕੀ ਕਹਿਣਾ ਚਾਹੁੰਦੇ ਬਾਈ ਤੁਸੀਂ?
ਵੀ ਜੋ ਪਹਿਲਾਂ ਆਪਾਂ ਹਨਾ ਇੱਕ ਵੀਡੀਓ ਪਾਈ ਪਾਈ ਸੀ, ਧੰਨ ਗੁਰੂ ਨਾਨਕ ਸਮਾਜ ਸੇਵੀ ਗਰੁੱਪ ਜਿਹੜੇ ਗਰੁੱਪ ਮੈਂਬਰਾਂ ਨੇ ਤੇ ਸਾਡੇ ਨਗਰ ਸਾਹਿਬ ਨੇ ਇਹ ਉਪਰਾਲਾ ਕੀਤਾ ਸੀ ਵੀ ਜਿਹੜੇ ਆਪਾਂ ਨੇ ਇਹ ਮੰਨ ਲਾ ਦੋ ਕਮਰੇ ਇਹ ਪ੍ਰਗਟ ਸਿੰਘ ਨੂੰ ਪਾ ਕੇ ਦੇਣੇ ਨੇ।
ਹੂੰ ਹਾਂਜੀ।
ਅਸੀਂ ਸਾਰੇ ਐਨ ਆਰ ਆਈਆਂ ਨੂੰ ਤੇ ਨਗਰ ਨੂੰ, ਜਿਹੜੇ ਹੋਰ ਵੀ ਬਾਹਰੇ ਮੰਨ ਲੈ ਨੌਜਵਾਨ ਬੈਠੇ ਨੇ, ਉਹਨਾਂ ਨੂੰ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਬਈ ਇਹ ਗਰੀਬ ਪਰਿਵਾਰ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ, ਜੋ ਆਪਾਂ ਇਹ ਦੋ ਕਮਰੇ ਪ- ਪਾ ਕੇ ਇਹਨਾਂ ਨੂੰ ਮੰਨ ਲਾ ਵਿੱਚ ਬਹਿੰਦਾ ਕੀਤਾ ਜਾਵੇ।
ਠੀਕ ਹੈ, ਟੋਟਲ ਕਿੰਨਾ ਖਰਚਾ ਆ ਜਾਊਗਾ ਬਾਈ ਕਮਰੇ ਤੇ?
ਖਰਚਾ ਡੇਢ ਤੋਂ ਦੋ ਲੱਖ ਰੁਪਏ ਖਰਚਾ ਜੀ।
ਡੇਢ ਤੋਂ ਦੋ ਲੱਖ ਰੁਪਏ ਆ ਜਾਊਗਾ। ਤੇ ਹੁਣ ਤੱਕ ਕਿੰਨੀ ਸੇਵਾ ਆ ਚੁੱਕੀ ਹੈ?
ਹਾਂਜੀ ਟੋਟਲ।
ਕੁਛ ਆਈ ਹੈ ਸੇਵਾ?
ਹੁਣ ਤੱਕ ਸੇਵਾ ਵੀਰਪਾਲ ਸਿੰਘ ਫੌਜੀ ਤੇ ਦਸ ਹਜ਼ਾਰ ਗੁਪਤਦਾਨ, ਕਰਮਾ ਸਿੰਘ ਸਟੂਡੀਓ ਉਹਨਾਂ ਵੱਲੋਂ ਮੰਨ ਲਾ ਸੀਮੈਂਟ ਦੀਆਂ ਬੋਰੀਆਂ, ਸੋਨਾ ਸਿੰਘ ਮੇਟ ਉਹਨਾਂ ਵੱਲੋਂ ਸੀਮੈਂਟ ਦੀਆਂ ਬੋਰੀਆਂ ਤੇ ਮਨਜੀਤ ਸਿੰਘ ਢੁੱਲੇ ਵਾਲਾ ਉਹਨਾਂ ਵੱਲੋਂ ਜਿਹੜੀ ਢੁੱਲੇ ਦੀ ਅ, ਸੇਵਾ ਜਿਹੜੀ ਫਰੀ ਦਿੱਤੀ ਗਈ ਹੈ ਜੀ।
ਹੂੰ ਠੀਕ ਹੈ।
ਬਾਕੀ ਹੋਰ ਵੀ ਹਜੇ ਦਾਨੀ ਸੱਜਣਾਂ ਵੱਲੋਂ ਮੈਸੇਜ ਆ ਰਹੇ ਨੇ ਬਈ ਉਹ ਦੱਸੋ ਸੇਵਾ, ਤੇ ਜਿਵੇਂ ਵੀ ਮੰਨ ਕੇ ਸੇਵਾ ਚੱਲੂਗੀ ਅਸੀਂ ਸਾਰਿਆਂ ਨੂੰ ਮੈਸੇਜ ਲਾਉਂਦੇ ਰਵਾਂਗੇ। ਬਾਕੀ ਹੁਣ ਤੱਕ ਮੰਨ ਲਾ ਲਗਭਗ ਸਟਾਰਟ ਹੈ ਤੇ ਅਸੀਂ ਇਹ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਬਈ ਜਿਹੜਾ ਆਪਾਂ ਸਕਰੀਨ ਤੇ ਨੰਬਰ ਚਲ- ਚਲਾ ਰਹੇ ਹਾਂ ਬਾਈ ਬਲਕਾਰ ਸਿੰਘ, ਤੇ ਉਹਨਾਂ ਵੱਲੋਂ ਗੂਗਲ ਪੇ ਜਾਂ ਜਾਣਕਾਰੀ ਸਾਂਝੀ ਕਰ ਸਕਦੇ ਹੋ ਜਾਂ ਆ ਕੇ ਵੀ ਮਦਦ ਕਰ ਸਕਦੇ ਹੋ ਵੀਰੇ।
ਠੀਕ ਹੈ ਵੀਰੇ, ਪਿੰਡ ਸਹੋਕੇ, ਜ਼ਿਲ੍ਹਾ ਸੰਗਰੂਰ।
ਹਾਂਜੀ, ਸੰਗਰੂਰ ਜੀ। ਹਾਂਜੀ।
ਠੀਕ ਹੈ, ਬਾਈ ਦਾ ਨੰਬਰ ਬੁਲਾ ਦਿਓ ਇੱਕ ਵਾਰੀ, ਗੂਗਲ ਪੇ ਨੰਬਰ ਬੋਲ ਦਿਓ ਬਾਈ।
ਬਾਈ ਆਪਣਾ ਨੰਬਰ ਹੈਗਾ ਬਾਹਠ ਤਿੰਨ ਸੌ ਚੁਰਾਨਵੇਂ ਸਤਾਈ ਜ਼ੀਰੋ ਬਵੰਜਾ।
ਦੁਬਾਰੇ ਫਿਰ ਬੋਲ ਦਿਓ ਜੀ।
ਬਾਹਠ ਤਿੰਨ ਸੌ ਚੁਰਾਨਵੇਂ ਸਤਾਈ ਜ਼ੀਰੋ ਬਵੰਜਾ।
ਠੀਕ ਹੈ, ਇਹੀ ਬਾਈ ਦਾ ਗੂਗਲ ਪੇ ਨੰਬਰ ਹੈ। ਬਾਈ ਜੀ, ਅਕਾਊਂਟ ਨੰਬਰ ਵੀ ਤੁਹਾਡਾ ਹੀ ਹੈ ਜੀ ਇਹ?
ਹਾਂ ਹਾਂ ਬਾਈ ਆਪਣੀ।
ਠੀਕ ਹੈ, ਬਾਈ ਦਾ ਅਕਾਊਂਟ ਨੰਬਰ ਤੇ ਬਾਈ ਦਾ ਹੀ ਆਪਾਂ ਸਕੈਨਰ ਲਾਇਆ ਹੋਇਆ ਬਾਈ ਜੀ। ਇਹ ਜਦੋਂ ਅਕਾਊਂਟ ਨੰਬਰ ਤੇ ਤੁਹਾਡਾ ਨਾਂ ਕੀ ਆਊਗਾ ਜੀ? ਬਲਕਾਰ ਸਿੰਘ ਹੀ ਆਊ ਜੀ?
ਬਲਕਾਰ ਸਿੰਘ ਹੀ ਆਊਗਾ ਜੀ।
ਤੇ ਸਕੈਨਰ ਦੇ ਉੱਤੇ ਕੀ ਆਊਗਾ ਜੀ?
ਬਲਕਾਰ ਸਿੰਘ ਹੀ ਆਊਗਾ, ਕਈ ਵਾਰ ਜਸਪ੍ਰੀਤ ਵੀ ਆਉਂਦਾ, ਦੋਨੇ ਆਪਣੇ ਉਹ।
ਬਲਕਾਰ ਸਿੰਘ ਜਾਂ ਜਸਪ੍ਰੀਤ ਸਕੈਨਰ ਤੇ ਆਉਂਦਾ ਵੀਰੇ। ਅਕਾਊਂਟ ਦੇ ਵਿੱਚ ਜਿਹੜਾ ਨੰਬਰ ਅਕਾਊਂਟ ਹੋਲਡਰ ਹੈਗਾ ਉਹ ਹੈਗਾ ਬਲਕਾਰ ਸਿੰਘ ਅਤੇ ਨੰਬਰ ਗੂਗਲ ਪੇ ਬਾਈ ਦਾ ਸਕਰੀਨ ਦੇ ਉੱਤੇ ਚੱਲੀ ਜਾਂਦਾ ਹੈ। ਬਾਈ ਜੀ, ਵੱਧ ਤੋਂ ਵੱਧ ਜਿਹੜੀ ਮਦਦ ਆਪਾਂ ਕਰਨੀ ਹੈਗੀ, ਸੌ ਸੌ, ਦੋ ਦੋ ਸੌ, ਪੰਜ ਪੰਜ ਸੌ, ਹਜ਼ਾਰ ਹਜ਼ਾਰ, ਜਿੰਨੀ ਵੀ ਸੇਵਾ ਤੁਸੀਂ ਕਰ ਸਕਦੇ ਹੋ, ਕਿਉਂਕਿ ਗਰੀਬ ਪਰਿਵਾਰ ਹੈਗਾ, ਦੋ ਕਮਰੇ ਤੇ ਲੈਟਰਿੰਗ ਤੇ ਬਾਥਰੂਮ ਪਾ ਕੇ ਦੇਣੇ ਨੇ ਪੈਣਗੇ ਭਰਾਵੋ। ਫੇਰ ਜਦੋਂ ਆਪਾਂ ਸਾਰੇ ਰਲ ਕੇ ਬਾਈ ਦਾ ਸਾਥ ਦੇਵਾਂਗੇ। ਵੀਡੀਓ ਨੂੰ ਵੱਧ ਤੋਂ ਵੱਧ ਕਰ ਦਿਓ ਸ਼ੇਅਰ। ਧੰਨਵਾਦ ਜੀ।